ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਆਪਾਂ 9 ਤੋਂ 11 ਫਰਵਰੀ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਮੌਸਮ ਕਿਸ ਤਰ੍ਹਾਂ ਰਹਿ ਸਕਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਇਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਿਓ। ਚੱਲੋ ਕਰਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 9 ਫਰਵਰੀ ਪੰਜਾਬ ਦੇ 3 ਵਜੇ ਦੀਆਂ ਸ਼ਾਮਾਂ ਦੀਆਂ ਲਾਈਵ ਸੈਟਲਾਈਟ ਤਸਵੀਰਾਂ 'ਚ ਦੇਖ ਸਕਦੇ ਹੋ, ਆਪਣੇ ਪੰਜਾਬ ਦੇ ਸਾਰੇ ਹੀ ਭਾਗ ਆਪ ਨੂੰ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲ ਰਿਹਾ। ਕਿਸੇ ਵੀ ਭਾਗ ਵਿੱਚ ਕੋਈ ਵੀ ਬੱਦਲਵਾਈ ਦੇਖਣ ਨੂੰ ਨਹੀਂ ਮਿਲ ਰਹੀ, ਸਾਰੇ ਭਾਗ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲ ਰਿਹਾ। ਸਾਰੇ ਭਾਗ ਵਿੱਚ ਤਿੱਖੀ ਧੁੱਪ ਦੇਖਣ ਨੂੰ ਮਿਲ ਰਹੀ ਹੈ। ਬਾਕੀ ਅੱਜ ਰਾਤ ਨੂੰ ਵੀ ਆਪਾਂ ਨੂੰ ਮੌਸਮ ਸਾਫ਼ ਹੀ ਰਹੂਗਾ। ਥੋੜ੍ਹੇ ਬਹੁਤੇ ਇਲਾਕਿਆਂ ਵਿੱਚ ਆਪਾਂ ਨੂੰ ਇੱਕਾ ਦੁੱਕਾ ਇਲਾਕੇ 'ਚ ਧੁੰਦ ਦੇਖਣ ਨੂੰ ਮਿਲ ਸਕਦੀ ਹੈ, ਉਹ ਵੀ ਖਾਸ ਮਾਝੇ ਦੇ ਦੁਆਬੇ ਦੇ ਹੋ ਗਏ। ਬਾਕੀ ਜ਼ਿਆਦਾਤਰ ਪੰਜਾਬ ਦੇ ਇਲਾਕੇ ਸਾਫ਼ ਮਿਲੂਗੇ ਦੇਖਣ ਨੂੰ, ਪਰ ਆਪਣੇ ਠੰਡ ਦੇ ਆਸਾਰ ਪੂਰੇ ਹਨ, ਕਿਉਂਕਿ ਕੋਰਾ ਦੇਖਣ ਨੂੰ ਮਿਲੂਗਾ ਰਾਤ ਨੂੰ ਵੀ ਆਪਾਂ ਨੂੰ। ਪੰਜਾਬ ਦੇ ਜ਼ਿਆਦਾਤਰ ਭਾਗਾਂ 'ਚ ਨੂੰ ਕੋਰਾ ਦੇਖਣ ਨੂੰ ਮਿਲ ਸਕਦਾ, ਰਾਤ ਨੂੰ ਵੀ ਕਾਫੀ ਠੰਡ ਦੇਖਣ ਨੂੰ ਮਿਲੂਗੀ ਆਪਾਂ ਨੂੰ, ਕਿਉਂਕਿ ਲਗਾਤਾਰ ਕਾਫੀ ਤੇਜ਼ ਰਫ਼ਤਾਰ 'ਤੇ ਪੱਛਮੀ ਹਵਾ ਚੱਲ ਰਹੀਆਂ ਹਨ, ਜਿਸ ਕਰਕੇ ਆਪਾਂ ਨੂੰ ਕੋਰਾ ਦੇਖਣ ਨੂੰ ਮਿਲ ਰਿਹਾ। ਰਾਤ ਨੂੰ ਵੀ ਕਾਫੀ ਠੰਡ ਦੇਖਣ ਨੂੰ ਮਿਲੂਗੀ। ਦਿਨ ਤਾਂ ਨਿੱਘੇ ਹੋ ਗਏ ਹਨ, ਪਰ ਠੰਡ ਆਪਾਂ ਨੂੰ ਸਵੇਰ ਨੂੰ ਵੀ 10-11 ਦੇ ਕਰੀਬ ਕਾਫੀ, 10-11 ਦੇ ਕਰੀਬ ਤਾਈਂ ਕਾਫੀ ਠੰਡ ਦੇਖਣ ਨੂੰ ਮਿਲ ਰਹੀ ਹੈ। ਹੱਡ ਪੂਰੇ ਜਮਾ ਰਹੀ ਹੈ ਠੰਡ। ਬਾਕੀ ਆਪਾਂ ਗੱਲ ਕਰੀਏ ਆਪਣੇ ਕੱਲ੍ਹ ਦੇ ਮੌਸਮ ਦੀ, ਕੱਲ੍ਹ ਨੂੰ ਵੀ ਮੌਸਮ ਆਪਾਂ ਨੂੰ ਇਸੇ ਤਰ੍ਹਾਂ ਹੀ ਦੇਖਣ ਨੂੰ ਮਿਲੂਗਾ। ਕੱਲ੍ਹ ਵੀ ਦਿਨੇ ਵਧੀਆ ਧੁੱਪ ਨਿਕਲੂਗੀ ਸਵੇਰ ਤੋਂ ਹੀ, ਇੱਕਾ ਦੁੱਕਾ ਇਲਾਕੇ 'ਚ ਧੁੰਦ ਦੇ ਆਸਾਰ ਹੀ ਹਨ। ਵਧੀਆ ਧੁੱਪ ਨਿਕਲੂਗੀ ਅਤੇ ਆਪਾਂ ਨੂੰ ਰਾਤ ਨੂੰ ਕੋਰਾ ਦੇਖਣ ਨੂੰ ਮਿਲੂਗਾ। ਕੱਲ੍ਹ ਨੂੰ ਵੀ ਠੰਡ ਬਰਕਰਾਰ ਰਹੂਗੀ ਹਲੇ 2-3 ਦਿਨ ਆਉਂਦੇ। ਬਾਕੀ ਆਪਾਂ ਗੱਲ ਕਰੀਏ ਹੁਣ ਆਪਣੇ 11 ਫਰਵਰੀ ਦੀ, ਤੁਸੀਂ ਦੇਖ ਸਕਦੇ 11 ਫਰਵਰੀ ਦੀਆਂ ਸਾਡਾ ਤਸਵੀਰਾਂ ਆਪਣੇ ਪੰਜਾਬ ਦੇ ਜੋ ਆਪਣੇ ਮਾਝੇ ਦੇ ਦੁਆਬੇ ਦੇ ਭਾਗ ਹੋ ਗਏ, ਇਹਨਾਂ ਇਲਾਕੇ ਤੋਂ ਆਪਾਂ ਨੂੰ ਧੁੰਦ ਦੇਖਣ ਨੂੰ ਮਿਲ ਸਕਦੀ ਹੈ। ਜਾਂ ਸਾਰ 11 ਤਰੀਕ ਦੇ ਹਨ, ਪਰ ਇਹ ਵੀ ਕੋਈ ਪੱਕਾ ਨਹੀਂ ਹੁੰਦਾ, ਪੂਰਾ 100% ਸਹੀ ਨਹੀਂ ਹੁੰਦਾ, ਇਸ ਕਰਕੇ ਥੋੜ੍ਹੀ ਬਹੁਤੀ ਚੱਲਦਾ ਹੀ ਹੈ। ਥੋੜ੍ਹੇ ਬਹੁਤੇ ਇਲਾਕੇ 'ਚ ਤੁਹਾਨੂੰ ਧੁੰਦ ਦੇਖਣ ਨੂੰ ਮਿਲੂਗੀ, ਪਰ ਉਹ ਵੀ ਤਕਰੀਬਨ 9-10 ਵਜੇ ਦੇ ਕਰੀਬ ਸਾਫ਼ ਹੋ ਜਾਊਗੀ ਅਤੇ ਆਪਾਂ ਨੂੰ ਪਰਸੋਂ ਨੂੰ ਵੀ ਕੋਰਾ ਦੇਖਣ ਨੂੰ ਮਿਲੂਗਾ, 11 ਤਰੀਕ ਨੂੰ ਵੀ। ਬਾਕੀ ਜਿੱਦਾਂ ਵੀ ਕੋਈ ਮੀਂਹ ਕਣੀ ਦੇ ਆਸਾਰ ਬਣਦੇ ਹਨ, ਇਹਨਾਂ 3 ਦਿਨਾਂ ਵਿੱਚ ਆਪਣੇ ਮੀਂਹ ਕਣੀ ਦੇ ਕੋਈ ਵੀ ਆਸਾਰ ਨਹੀਂ ਹਨ ਕਿਸੇ ਵੀ ਇਲਾਕੇ ਵਿੱਚ। ਜਿੱਦਾਂ ਵੀ ਕੋਈ ਮੀਂਹ ਕਣੀ ਦੇ ਆਸਾਰ ਬਣਦੇ ਹਨ ਜਾਂ ਨਵੀਆਂ ਰਿਪੋਰਟਾਂ ਆਉਂਦੀਆਂ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਜ਼ਰੂਰ ਕਰ ਲਿਓ। ਧੰਨਵਾਦ।